ਇਹ ਤੈਨੂੰ ਇੱਥੋਂ ਨਿਕਲ ਜਾਏਗਾ, ਆਹ ਮੁੱਲਾਂਪੁਰ ਹੈ, ਤੈਨੂੰ ਜਾਣ ਨਹੀਂ ਦੇਣਾ, ਜੋ ਮਰਜ਼ੀ ਕਰ ਲਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਯਾਰ ਆਹ ਦੇਖੋ ਬਾਈ ਤੁਹਾਡਾ ਮਸਲਾ, ਕਹਿੰਦੇ ਸਾਨੂੰ ਸਭ ਪਤਾ, ਪੁਲਿਸ ਦੇ ਵੀ ਅਧਿਕਾਰੀ ਸਹਿਮਤ ਨੇ ਵੀ ਮਸਲਾ ਸਹੀ ਹੈ, ਪਰ ਉਹ ਕਹਿੰਦੇ ਸਾਡੀ ਡਿਊਟੀ।
ਉਹ ਪਾਣੀ ਬਰਬਾਦ ਕਰਨ ਵਾਲੇ ਆ, ਉਹ ਸਟੇ ਲਾ ਰਹੇ ਆ। ਜਿਹੜੇ ਪਾਣੀ ਬਚਾਉਣ ਵਾਲੇ ਆ, ਉਹਨਾਂ ਨੂੰ ਕਹਿੰਦੇ ਇਕੱਠੇ ਨਹੀਂ ਹੋਣ ਦੇਣਾ। ਇਹ ਕਿੱਥੋਂ ਦਾ ਨਿਆਂ? ਕੋਈ ਨਿਆਂ ਨਹੀਂਗਾ।
ਬਿਲਕੁਲ ਬਹੁਤ ਗਲਤ ਹੈ ਪੁਲਿਸ ਨੇ ਜਿਹੜਾ ਵਰਤਾਰਾ ਲੱਖੇ ਪ੍ਰਤੀ ਵਰਤਿਆ, ਬਹੁਤ ਗਲਤ ਹੈ। ਲੱਖਾ ਯਾਰ ਸਮਗਲਰ ਹੈ, ਲੱਖਾ ਚਿੱਟਾ ਵੇਚਦਾ, ਮੈਨੂੰ ਦੱਸੋ ਹੈ ਅਸੀਂ ਸਮਗਲਰ ਹਾਂ, ਹਾਰਡਕੋਰ ਕ੍ਰਿਮੀਨਲ ਹਾਂ ਮੈਂ? ਤੁਸੀਂ 40 50 100 ਬੰਦਾ ਆ ਕੇ ਸਾਨੂੰ ਚੱਕਣ ਲਈ ਆ ਕੇ ਘੇਰਾ ਪਾ ਲਿਆ। ਜਦੋਂ ਉਹ ਅਕਾਲ ਪੁਰਖ ਦੀ ਕਿਰਪਾ ਵਾਲ ਨਹੀਂ ਵਿੰਗਾ ਹੁੰਦਾ, ਉਹ ਮਹਾਰਾਜ ਨਾਲ ਹੈ। ਇੱਥੋਂ ਦੱਸ ਰਿਹਾ ਵੀ ਉਹ ਮਹਾਰਾਜ ਨਾਲ ਹੈ, ਪੰਜਾਬ ਨਾਲ ਹੈ, ਪੰਜਾਬ ਦੇ ਲੋਕ ਨਾਲ ਨੇ।
ਲੁਧਿਆਣੇ ਦੇ ਵਿੱਚ ਆ ਤੇ ਸਵੇਰ ਤੋਂ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ। ਰਾਤ ਪੈ ਚੁੱਕੀ ਆ ਤੇ ਨੌਜਵਾਨਾਂ ਜਿਹੜੀ ਫੜੋ ਫੜਾਈ ਹੋਈ ਸੀ, ਹੁਣ ਮੋਰਚੇ 'ਚ ਵਾਪਸੀ ਹੋ ਰਹੀ ਆ। ਸਾਡੇ ਨਾਲ ਸੁਖ ਜਗਰਾਉਂ ਜੀ ਆ, ਜਿਹੜੇ ਕਈ ਦਿਨ ਤੋਂ ਉਹਨਾਂ ਦੇ ਸਾਥੀ ਦੱਸ ਰਹੇ ਸੀ ਕਿ ਆਪਣੇ ਘਰਾਂ ਤੱਕ ਨਹੀਂ ਪਹੁੰਚ ਸਕੇ, ਘਰਾਂ ਤੋਂ ਬਾਹਰ ਰਹੇ ਆ। ਇਸ ਟਾਈਮ ਦੇ ਉੱਤੇ ਉਸ ਮੋਰਚੇ ਤੇ ਪਹੁੰਚ ਚੁੱਕੇ ਆ, ਰਿਹਾਈ ਹੋ ਚੁੱਕੀ ਆ। ਸੁਖ ਜੀ, ਮੋਰਚੇ ਤੇ ਪਹੁੰਚ ਚੁੱਕੇ ਹੋ। ਪਹਿਲਾਂ ਤਾਂ ਮੋਰਚੇ ਨੇ ਤੁਹਾਡਾ welcome ਬਹੁਤ ਵਧੀਆ ਕੀਤਾ ਹੈ ਨਾ। ਗੱਲ ਕੀ, ਕਾਰਨ ਕੀ ਸੀ? ਪੰਜਾਬ ਦੀ ਗੱਲ ਕਰ ਰਹੇ ਹੋ, ਪਾਣੀ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ?
ਬਈ ਅਸੀਂ ਨਾ, ਮੈਂ ਐਕਚੁਅਲੀ 2 ਦਿਨਾਂ ਤੋਂ ਪਾਸੇ ਸੀ, ਕਿਉਂਕਿ ਬਾਈ ਲੱਖੇ ਨੇ ਪਹਿਲਾਂ ਹੀ ਕਹਿਤਾ ਵੀ ਤੈਨੂੰ ਪਤਾ ਆਪਾਂ ਨੂੰ ਤਾਂ ਛੱਡਣਾ ਨਹੀਂ। ਅਸੀਂ ਪਾਸੇ ਆਸੇ ਸੀਗੇ, ਸਵੇਰੇ ਘਰੇ ਵੀ ਪੁਲਿਸ ਲੱਗ ਗਈ ਤੇ ਉਸ ਤੋਂ ਬਾਅਦ ਮੈਂ ਬਾਈ ਨਾਲ ਕੁਦਰਤੀ ਕੋਈ ਕੰਟੈਕਟ ਆਇਆ, ਸਾਨੂੰ ਕੋਈ ਸੁਨੇਹਾ ਆਇਆ ਵੀ ਇਹ ਕਹਿੰਦੇ ਆ ਜਾ ਇਕੱਠੇ ਹੋ ਜਾਈਏ। ਹਜੇ ਇਹ ਮੇਰੇ ਕੋਲੇ ਆਏ ਹੀ ਨੇ, ਅਸੀਂ ਇੱਕ ਦੂਜੇ ਨੂੰ ਮਿਲੇ ਵੀ ਨਹੀਂ। ਮੈਂ ਕਿਹਾ ਚੱਲ ਮੈਂ ਮਾੜਾ ਵਾਸ਼ਰੂਮ ਕਰਿਆ ਮੈਂ ਬਾਹਰ ਨੂੰ, ਤੇ ਇੰਨੇ ਚਿਰ 'ਚ ਹੀ ਮਗਰ ਹੀ ਗੱਡੀਆਂ, ਇਹ ਹੁਣ ਰੱਬ ਜਾਣਦਾ ਵੀ ਬਾਈ ਦੇ ਮਗਰ ਸੀ ਜਾਂ ਕਿੱਦਾਂ, ਸਾਨੂੰ ਮੌਕੇ ਤੇ ਅਰੈਸਟ ਕਰ ਲਿਆ ਗਿਆ। ਪਰ ਸਾਡੇ ਪ੍ਰਤੀ, ਹੋਰਾਂ ਪ੍ਰਤੀ ਨਹੀਂ ਮੈਨੂੰ ਪਤਾ, ਸਾਡੇ ਪ੍ਰਤੀ ਪੁਲਿਸ ਦਾ ਰਵੱਈਆ ਚੰਗਾ ਸੀ। ਐਸਐਸਪੀ ਜਗਰਾਉਂ ਦੇ ਅੰਡਰ ਸੀ ਸਾਰਾ। ਉਹਨਾਂ ਨੇ ਉੱਥੇ ਹੀ ਸਾਨੂੰ ਚਾਹ ਵੀ ਪਿਆਈ ਢਾਬੇ ਤੇ ਵੀ ਭਾਈ ਚਾਹ ਪੀਣੀ ਆ ਪੀ ਲਓ ਤੁਸੀਂ, ਇੰਨੇ ਚਿਰ ਦੇ ਭੱਜੇ ਫਿਰਦੇ ਹੋ, ਪਰ ਜਾਣ ਨਹੀਂ ਦੇਣਾ। ਇਹ ਤੈਨੂੰ ਇੱਥੋਂ ਨਿਕਲ ਜਾਏਗਾ, ਆਹ ਮੁੱਲਾਂਪੁਰ ਹੈ, ਤੈਨੂੰ ਜਾਣ ਨਹੀਂ ਦੇਣਾ, ਜੋ ਮਰਜ਼ੀ ਕਰ ਲਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਯਾਰ ਆਹ ਦੇਖੋ ਬਾਈ ਤੁਹਾਡਾ ਮਸਲਾ, ਕਹਿੰਦੇ ਸਾਨੂੰ ਸਭ ਪਤਾ, ਪੁਲਿਸ ਦੇ ਵੀ ਅਧਿਕਾਰੀ ਸਹਿਮਤ ਨੇ ਵੀ ਮਸਲਾ ਸਹੀ ਹੈ, ਪਰ ਉਹ ਕਹਿੰਦੇ ਸਾਡੀ ਡਿਊਟੀ।
ਪਰ ਇੱਥੇ ਦੀਆਂ ਜੋ ਮਾਹੌਲ ਸੀ ਜੀ ਸੁਖਵਿੰਦਰ ਜੀ, ਇੱਥੇ ਦਾ ਮਾਹੌਲ ਕੁਝ ਵੱਖਰਾ ਸੀ। ਇੱਥੇ ਤਾਂ ਨੌਜਵਾਨਾਂ ਨਾਲ ਜ਼ਬਰਦਸਤੀ ਹੋਈ, ਇੱਥੇ ਧੀਆਂ ਨਾਲ ਜ਼ਬਰਦਸਤੀ ਹੋਈ। ਪਰ ਇੱਥੇ ਨੌਜਵਾਨ ਆਇਆ ਪ੍ਰਦੀਪ ਸਿੰਘ ਸੀ ਇੱਕ ਨਿਹੰਗ ਸਿੰਘ, ਉਹਨੇ ਇੱਕ ਮੋਰਚੇ ਨੂੰ ਇੱਕ ਵੱਖਰੀ ਰੂਪ ਰੇਖਾ ਦਿੱਤੀ। ਇੱਕ ਵੀਰ ਤੁਹਾਡੇ ਪਿੱਛੇ ਖੜਾ ਵਾ, ਜਦੋਂ ਇਹਦੇ ਦਮਾਲੇ ਨੂੰ ਹੱਥ ਪਾਇਆ ਗਿਆ ਤੇ ਇਹ ਵੀਰ ਨੇ ਫਿਰ ਲਲਕਾਰੇ ਮਾਰਿਆ। ਉਹ ਤੋਂ ਬਾਅਦ ਚ ਕੁਝ ਰੂਪਰੇਖਾ ਬਦਲੀ, ਨਹੀਂ ਤੇ ਇੱਥੇ ਦਾ ਮਾਹੌਲ ਜਿਹੜਾ ਸੀ ਪੁਲਿਸ ਚੁੱਕਦੀ ਸੀ, ਨਾਲੋਂ ਨਾਲ ਲਈ ਜਾਂਦੀ।
ਦੇਖੋ ਬਾਬਾ ਜੀ, ਪ੍ਰਸ਼ਾਸਨ, ਪੰਜਾਬ ਸਰਕਾਰ ਨੂੰ ਇੱਕ ਬੇਨਤੀ ਹੈ, ਅੱਗੇ ਵੀ ਆਪਾਂ ਇਹ ਗੱਲ ਕੀਤੀ ਸੀਗੀ ਵੀ ਅੱਜ ਜਿਵੇਂ ਹੁਣ ਦੋ, ਅੱਜ ਆਪਾਂ ਦੇਖਿਆ ਲੁਧਿਆਣੇ ਦੋ ਇਕੱਠ ਹੋਏ ਅੱਜ, ਤੁਸੀਂ ਦੂਜਾ ਕਵਰੇਜ ਕੀਤਾ ਜਾਂ ਗਏ ਉੱਧਰ ਤੁਸੀਂ? ਨਹੀਂ ਗਏ, ਇੱਧਰ ਆਏ ਤੁਸੀਂ। ਪਰ ਉਹ ਵੀਡੀਓ ਵੀ ਵਾਇਰਲ ਹੋਈਆਂ ਦੇਖੇ ਹੋਣਗੇ ਤੁਸੀਂ, ਉਹ ਉੱਥੇ ਬਕਾਇਦਾ ਸਟੇਜ ਲੱਗੀ ਹੈ, ਹਜ਼ਾਰਾਂ ਤਾਦਾਦ 'ਚ ਅੱਗੇ ਪ੍ਰਵਾਸੀ ਉਹਨਾਂ ਜਿੱਦਾਂ ਉਦੋਂ ਕਿਹਾ ਸੀ ਵੀ ਪ੍ਰਵਾਸੀ ਲੈ ਕੇ ਆਊਂਗਾ ਲੱਖ, ਬੈਠੇ ਸੀਗੇ, ਸਟੇਜ ਲੱਗੀ ਆ, ਮਾਈਕ ਤੇ ਗੱਲਾਂ ਬਾਤਾਂ ਹੋ ਰਹੀਆਂ, ਅਨਾਉਂਸਮੈਂਟਾਂ ਹੋ ਰਹੀਆਂ, ਸਾਰੀ ਗੱਲਬਾਤ ਹੋ ਰਹੀ ਹੈ। ਦੂਜੇ ਪਾਸੇ ਜਿਹੜੇ ਪੰਜਾਬ ਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਵਾਸਤੇ ਆਏ ਆ, ਉਹ ਪਾਣੀ ਬਰਬਾਦ ਕਰਨ ਵਾਲੇ ਆ, ਉਹ ਸਟੇਜ ਲਾ ਰਹੇ ਆ। ਜਿਹੜੇ ਪਾਣੀ ਬਚਾਉਣ ਵਾਲੇ ਆ, ਉਹਨਾਂ ਨੂੰ ਕਹਿੰਦੇ ਇਕੱਠੇ ਨਹੀਂ ਹੋਣ ਦੇਣਾ। ਇਹ ਕਿੱਥੋਂ ਦਾ ਨਿਆਂ ਹੈ? ਕੋਈ ਨਿਆਂ ਨਹੀਂਗਾ। ਮੈਂ ਧਰਮਕੋਟ ਤੋਂ ਚੱਲਿਆ ਤੇ ਮੇਰਾ ਘੱਟ ਤੋਂ ਘੱਟ ਜਗਰਾਵਾਂ ਤੱਕ 5 ਤੋਂ 6, 7, 8 ਨਾਕੇ ਲੱਗੇ ਹੋਏ ਸੀਗੇ, ਤਗੜੇ ਨਾਕੇ ਜਿਹੜੇ ਸੀਗੇ। ਇਹਨਾਂ ਨੂੰ ਪਿੱਛੇ ਕੇ ਰੋਕਿਆ ਨਹੀਂ ਆ। ਹੁਣ ਮੁਲਾਜ਼ਮ ਤਕਰੀਬਨ ਸਾਰੇ ਜਾਣਦੇ ਆ, ਕਹਿੰਦੇ ਪਿੱਛਾਂ ਲਿਆ ਕੇ ਫੋਨ ਕਰਤਾ, ਜਿੰਨਾ ਮੈਨੂੰ ਪਤਾ ਲੱਗਾ ਸਾਨੂੰ ਮੁਲਾਜ਼ਮ ਦੱਸਿਆ ਕਿ ਪਿੱਛੋਂ ਤੇਰੇ ਬਾਰੇ ਫੋਨ ਆ ਗਿਆ ਸੀ ਵੀ HR ਗੱਡੀ ਆਉਂਦੀ ਵੀ ਪੀਪੀ ਵਿੱਚ ਆਉਂਦਾ ਪਿਆ ਉਹਦੇ। ਹਾਂ, ਤੇ ਮੈਂ ਸੁੱਖ ਹੀ ਮਿਲੇ ਆ, ਉਹ ਜਿਵੇਂ ਦੱਸਿਆ ਅਸੀਂ ਚਾਹ ਕਹੀ ਆ, ਅਜੇ ਪਿਸ਼ਾਬ ਕੀਤਾ ਵੀ ਨਹੀਂ ਗਿਆ, ਗੱਡੀਆਂ ਖੜ ਗਈਆਂ। ਘੱਟ ਤੋਂ ਘੱਟ 40 ਤੋਂ 50 ਮੁਲਾਜ਼ਮ ਸੀਗੇ ਜਿਨ੍ਹਾਂ ਨੇ ਸਾਨੂੰ ਆ ਘੇਰਿਆ ਉੱਥੇ ਆ ਕੇ।
ਇਹ ਅੱਜ ਦਾ ਮਾਹੌਲ ਇੱਦਾਂ ਲੱਗਦਾ ਸੀ, ਲੱਖੇ ਬਾਈ ਦੀ ਗੱਡੀ ਭੰਨ ਦਿੱਤੀ ਗਈ ਆ, ਲੱਖੇ ਬਾਈ ਨੂੰ ਹਰਾਸ ਵੀ ਬਹੁਤ ਕੀਤਾ ਗਿਆ, ਗੱਡੀ ਵੀ ਭੰਨੀ ਗਈ।
ਨਹੀਂ ਦੇਖੋ, ਬਿਲਕੁਲ ਬਹੁਤ ਗਲਤ ਹੈ ਪੁਲਿਸ ਨੇ ਜਿਹੜਾ ਵਰਤਾਰਾ ਲੱਖੇ ਪ੍ਰਤੀ ਵਰਤਿਆ, ਬਹੁਤ ਗਲਤ ਹੈ। ਲੱਖਾ ਯਾਰ ਸਮਗਲਰ ਹੈ, ਲੱਖਾ ਚਿੱਟਾ ਵੇਚਦਾ, ਮੈਨੂੰ ਦੱਸੋ ਹੈ ਅਸੀਂ ਸਮਗਲਰ ਹਾਂ, ਹਾਰਡਕੋਰ ਕ੍ਰਿਮੀਨਲ ਹਾਂ ਮੈਂ? ਤੁਸੀਂ 40 50 100 ਬੰਦਾ ਆ ਕੇ ਸਾਨੂੰ ਚੱਕਣ ਲਈ ਆ ਕੇ ਘੇਰਾ ਪਾ ਲਿਆ ਹੈ, ਅਸੀਂ ਕਿੱਦਾਂ ਕੀ ਅਸੀਂ ਐ? ਲੱਖਾ ਵੀ ਆ ਗਿਆ, ਮੈਨੂੰ ਲੱਗ ਰਿਹਾ ਬਾਈ ਲੱਖਾ ਆ ਗਿਆ। ਤੇ ਇਸ ਲਈ ਚਲੋ ਲੋਕਾਂ ਦਾ ਜਾਣਾ ਜਾਇਜ਼ ਹੈ ਕਿਉਂਕਿ ਬਹੁਤ ਵੱਡਾ ਨਾਮ ਹੈ ਇਸ ਸਮੇਂ ਉਹਦਾ, ਪਿਆਰ ਕਰਦੇ ਨੇ ਪੰਜਾਬ ਵਾਲੇ, ਪਰ ਆ ਗਿਆ ਸਹੀ ਸਲਾਮਤ, ਚੜ੍ਹਦੀ ਕਲਾ। ਜਦੋਂ ਉਹ ਅਕਾਲ ਪੁਰਖ ਦੀ ਕਿਰਪਾ ਵਾਲ ਨਹੀਂ ਵਿੰਗਾ ਹੁੰਦਾ, ਉਹ ਮਹਾਰਾਜ ਨਾਲ ਹੈ। ਇੱਥੋਂ ਦੱਸ ਰਿਹਾ ਵੀ ਉਹ ਮਹਾਰਾਜ ਨਾਲ ਹੈ, ਪੰਜਾਬ ਨਾਲ ਹੈ, ਪੰਜਾਬ ਦੇ ਲੋਕ ਨਾਲ ਨੇ।
ਉਹ ਇੰਡਸਟਰੀ ਕਰ ਰਹੀ ਆ, ਉਹਨੂੰ ਬਚਾਉਣ ਦੀ ਖਾਤਰ ਹੋ ਰਿਹਾ ਸਾਰਾ।
ਬਿਲਕੁਲ ਬਿਲਕੁਲ ਬਿਲਕੁਲ, ਇੰਡਸਟਰੀ ਨੂੰ ਬਚਾਉਣ ਲਈ। ਦੇਖੋ ਤੁਸੀਂ, ਇੰਡਸਟਰੀ ਨੂੰ ਬਚਾਇਆ ਜਾ ਰਿਹਾ, ਜਿਹੜੇ ਬਾਹਰਲੇ ਪ੍ਰਵਾਸੀ ਨੇ ਉਹਨਾਂ ਨੂੰ ਤਾਂ ਸੇਵ ਕੀਤਾ ਜਾ ਰਿਹਾ, ਜਿਵੇਂ ਬਾਈ ਨੇ ਦੱਸਿਆ ਉਹਨਾਂ ਦੀਆਂ ਸਟੇਜਾਂ ਲਵਾਈਆਂ ਜਾ ਰਹੀਆਂ ਤੇ ਸਾਡੇ ਗਲੇ ਘੁੱਟੇ ਜਾ ਰਹੇ। ਕਿੱਡੀ ਗਲਤ ਗੱਲ ਹੈ।
ਅਗਲੀ ਕੀ ਰਣਨੀਤੀ ਪਤਾ ਲੱਗ ਗਿਆ ਹੁਣ ਜੋ ਲੀਕੀ ਗਈ ਆ?
ਨਹੀਂ ਬਾਈ, ਹਜੇ ਮੈਂ ਤਾਂ ਮਿਲਿਆ ਵੀ ਨਹੀਂ ਆ ਕੇ, ਬਸ ਜਦ ਹੀ ਮੀਡੀਆ ਲਾ ਗਏ ਤੇ ਬਸ ਬਾਈ ਹੈਲੋ ਹੋਈ ਆ।
ਪ੍ਰਸ਼ਾਸਨ ਦੀ ਕਾਰਵਾਈ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਬਹੁਤ ਘਟੀਆ ਹਰਕਤ ਹੈ, ਐਦਾਂ ਨਹੀਂ ਕਰਨਾ ਚਾਹੀਦਾ। ਮੰਨ ਲਓ ਅੱਜ ਲੋਕ ਆ ਜਾਂਦੇ, ਇੱਥੇ ਪ੍ਰੋਟੈਸਟ ਹੁੰਦਾ, ਚੰਗੀ ਗੱਲ ਸੀ ਯਾਰ, ਇਹ ਕੋਈ ਮਾੜੀ ਗੱਲ ਸੀ? ਕੋਈ ਮਾੜੇ ਕੰਮ ਲਈ ਆ? ਇਸ ਲਈ ਇਹ ਚੀਜ਼ ਗਲਤ ਹੈ।
ਧੰਨਵਾਦ ਜੀ, ਫਿਰ ਆਪਾਂ ਗੱਲਬਾਤ ਕਰਾਂਗੇ। ਇਸ ਟਾਈਮ ਲੱਖਾ ਬਾਈ, ਲੱਖਾ ਸਿੰਘ ਸਿਧਾਣਾ ਜਿਹੜਾ ਕਿ ਇੱਥੇ ਪਹੁੰਚ ਚੁੱਕੇ ਆ। ਇਸ ਟਾਈਮ ਤਸਵੀਰਾਂ ਤੁਸੀਂ ਵੇਖ ਰਹੇ ਹੋ ਲੱਖੇ ਦੇ ਪਹੁੰਚਣ ਤੋਂ ਜੋ ਜੈਕਾਰਿਆਂ ਦੀਆਂ ਗੂੰਜਾਂ ਆਈਆਂ ਇੱਥੇ। ਲੱਖਾ ਸਿੰਘ ਸਟੇਜ ਤੇ ਪਹੁੰਚ ਚੁੱਕਾ ਵਾ, ਇਸ ਟਾਈਮ ਦੇ ਉੱਤੇ ਰਿਹਾਈ ਹੋ ਚੁੱਕੀ ਆ। ਤਸਵੀਰ ਤੁਸੀਂ ਸਾਹਮਣੇ ਜਿਹੜੀ ਦੇਖ ਰਹੇ ਹੋ ਲੱਖੇ ਦੀ, ਉਹ ਸਟੇਜ ਤੋਂ ਤਸਵੀਰ ਆ। ਤਕਰੀਬਨ ਹੀ ਥੋੜੀ ਦੇਰ ਪਹਿਲਾਂ ਇੱਕ ਐਲਾਨ ਕੀਤਾ ਗਿਆ ਕਿ ਲੱਖਾ ਥੋੜੀ ਦੇਰ ਤੱਕ ਇੱਥੇ ਪਹੁੰਚੂਗਾ। ਹੁਣ ਲੱਖਾ ਸਿੰਘ ਸਿਧਾਣਾ ਸਟੇਜ ਤੇ ਪਹੁੰਚ ਚੁੱਕੇ ਆ।
ਇਹ ਤੈਨੂੰ ਇੱਥੋਂ ਨਿਕਲ ਜਾਏਗਾ, ਆਹ ਮੁੱਲਾਂਪੁਰ ਹੈ, ਤੈਨੂੰ ਜਾਣ ਨਹੀਂ ਦੇਣਾ, ਜੋ ਮਰਜ਼ੀ ਕਰ ਲਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਯਾਰ ਆਹ ਦੇਖੋ ਬਾਈ ਤੁਹਾਡਾ ਮਸਲਾ, ਕਹਿੰਦੇ ਸਾਨੂੰ ਸਭ ਪਤਾ ਹੈ, ਪੁਲਿਸ ਦੇ ਵੀ ਅਧਿਕਾਰੀ ਸਹਿਮਤ ਨੇ ਵੀ ਮਸਲਾ ਸਹੀ ਹੈ, ਪਰ ਉਹ ਕਹਿੰਦੇ ਸਾਡੀ ਡਿਊਟੀ।
ਉਹ ਪਾਣੀ ਬਰਬਾਦ ਕਰਨ ਵਾਲੇ ਆ, ਉਹ ਸਟੇਜ ਲਾ ਰਹੇ ਆ। ਜਿਹੜੇ ਪਾਣੀ ਬਚਾਉਣ ਵਾਲੇ ਆ, ਉਹਨਾਂ ਨੂੰ ਕਹਿੰਦੇ ਇਕੱਠੇ ਨਹੀਂ ਹੋਣ ਦੇਣਾ।
ਇਹ ਕਿੱਥੋਂ ਦਾ ਨਿਆਂ? ਕੋਈ ਨਿਆਂ ਨਹੀਂਗਾ।
ਬਿਲਕੁਲ ਬਹੁਤ ਗਲਤ ਹੈ, ਪੁਲਿਸ ਨੇ ਜਿਹੜਾ ਵਰਤਾਰਾ ਲੱਖੇ ਪ੍ਰਤੀ ਵਰਤਿਆ ਬਹੁਤ ਗਲਤ ਹੈ। ਲੱਖਾ ਯਾਰ ਸਮਗਲਰ ਹੈ, ਲੱਖਾ ਚਿੱਟਾ ਵੇਚਦਾ, ਮੈਨੂੰ ਦੱਸੋ ਹੈ ਅਸੀਂ ਸਮਗਲਰ ਹਾਂ, ਹਾਰਡਕੋਰ ਕ੍ਰਿਮੀਨਲ ਹਾਂ ਮੈਂ? ਤੁਸੀਂ 40 50 100 ਬੰਦਾ ਆ ਕੇ ਸਾਨੂੰ ਚੱਕਣ ਲਈ ਆ ਕੇ ਘੇਰਾ ਪਾ ਲਿਆ। ਜਦੋਂ ਉਹ ਅਕਾਲ ਪੁਰਖ ਦੀ ਕਿਰਪਾ ਵਾਲ ਨਹੀਂ ਵਿੰਗਾ ਹੁੰਦਾ, ਉਹ ਮਹਾਰਾਜ ਨਾਲ ਹੈ। ਇੱਥੋਂ ਦੱਸ ਰਿਹਾ ਵੀ ਉਹ ਮਹਾਰਾਜ ਨਾਲ ਹੈ, ਪੰਜਾਬ ਨਾਲ ਹੈ, ਪੰਜਾਬ ਦੇ ਲੋਕ ਨਾਲ ਨੇ।
ਲੁਧਿਆਣੇ ਦੇ ਵਿੱਚ ਆ ਤੇ ਸਵੇਰ ਤੋਂ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਸੀ, ਰਾਤ ਪੈ ਚੁੱਕੀ ਆ ਤੇ ਨੌਜਵਾਨ ਜਿਹੜੀ ਫੜੋ ਫੜਾਈ ਹੋਈ ਸੀ, ਹੁਣ ਮੋਰਚੇ 'ਚ ਵਾਪਸੀ ਹੋ ਰਹੀ ਆ। ਸਾਡੇ ਨਾਲ ਸੁਖ ਜਗਰਾਉਂ ਜੀ ਆ, ਜਿਹੜੇ ਕਈ ਦਿਨ ਤੋਂ ਉਹਨਾਂ ਦੇ ਸਾਥੀ ਦੱਸ ਰਹੇ ਸੀ ਕਿ ਆਪਣੇ ਘਰਾਂ ਤੱਕ ਨਹੀਂ ਪਹੁੰਚ ਸਕੇ, ਘਰਾਂ ਤੋਂ ਬਾਹਰ ਰਹੇ ਆ। ਇਸ ਟਾਈਮ ਦੇ ਉੱਤੇ ਉਸ ਮੋਰਚੇ ਤੇ ਪਹੁੰਚ ਚੁੱਕੇ ਆ, ਰਿਹਾਈ ਹੋ ਚੁੱਕੀ ਆ। ਸੁਖ ਜੀ, ਮੋਰਚੇ ਤੇ ਪਹੁੰਚ ਚੁੱਕੇ ਹੋ, ਪਹਿਲਾਂ ਤਾਂ ਮੋਰਚੇ ਨੇ ਤੁਹਾਡਾ welcome ਬਹੁਤ ਵਧੀਆ ਕੀਤਾ ਹੈ ਨਾ। ਗੱਲ ਕੀ, ਕਾਰਨ ਕੀ ਸੀ? ਪੰਜਾਬ ਦੀ ਗੱਲ ਕਰ ਰਹੇ ਹੋ, ਪਾਣੀ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਗ੍ਰਿਫਤਾਰੀਆਂ ਹੋ ਰਹੀਆਂ?
ਬਈ ਅਸੀਂ ਨਾ, ਮੈਂ ਐਕਚੁਅਲੀ 2 ਦਿਨਾਂ ਤੋਂ ਪਾਸੇ ਸੀ ਕਿਉਂਕਿ ਬਾਈ ਲੱਖੇ ਨੇ ਪਹਿਲਾਂ ਹੀ ਕਹਿਤਾ ਵੀ ਤੈਨੂੰ ਪਤਾ ਆਪਾਂ ਨੂੰ ਤਾਂ ਛੱਡਣਾ ਨਹੀਂ। ਅਸੀਂ ਪਾਸੇ ਆਸੇ ਸੀਗੇ, ਸਵੇਰੇ ਘਰੇ ਵੀ ਪੁਲਿਸ ਲੱਗ ਗਈ ਤੇ ਉਸ ਤੋਂ ਬਾਅਦ ਮੈਂ ਬਾਈ ਨਾਲ ਕੁਦਰਤੀ ਕੋਈ ਕੰਟੈਕਟ ਆਇਆ, ਸਾਨੂੰ ਕੋਈ ਸੁਨੇਹਾ ਆਇਆ ਵੀ ਇਹ ਕਹਿੰਦੇ ਆ ਜਾ ਇਕੱਠੇ ਹੋ ਜਾਈਏ। ਹਜੇ ਇਹ ਮੇਰੇ ਕੋਲੇ ਆਏ ਹੀ ਨੇ, ਅਸੀਂ ਇੱਕ ਦੂਜੇ ਨੂੰ ਮਿਲੇ ਵੀ ਨਹੀਂ। ਮੈਂ ਕਿਹਾ ਚੱਲ ਮੈਂ ਮਾੜਾ ਵਾਸ਼ਰੂਮ ਕਰਿਆ ਮੈਂ ਬਾਹਰ ਨੂੰ, ਤੇ ਇੰਨੇ ਚਿਰ 'ਚ ਹੀ ਮਗਰੀ ਗੱਡੀਆਂ, ਇਹ ਹੁਣ ਰੱਬ ਜਾਣਦਾ ਵੀ ਬਾਈ ਦੇ ਮਗਰ ਸੀ ਜਾਂ ਕਿੱਦਾਂ, ਸਾਨੂੰ ਮੌਕੇ ਤੇ ਅਰੈਸਟ ਕਰ ਲਿਆ ਗਿਆ। ਪਰ ਸਾਡੇ ਪ੍ਰਤੀ, ਹੋਰਾਂ ਪ੍ਰਤੀ ਨਹੀਂ ਮੈਨੂੰ ਪਤਾ, ਸਾਡੇ ਪ੍ਰਤੀ ਪੁਲਿਸ ਦਾ ਰਵੱਈਆ ਚੰਗਾ ਸੀ। ਐਸਐਸਪੀ ਜਗਰਾਉਂ ਦੇ ਅੰਡਰ ਸੀ ਸਾਰਾ। ਉਹਨਾਂ ਨੇ ਉੱਥੇ ਹੀ ਸਾਨੂੰ ਚਾਹ ਵੀ ਪਿਆਈ ਢਾਬੇ ਤੇ ਵੀ ਭਾਈ ਚਾਹ ਪੀਣੀ ਆ ਪੀ ਲਓ ਤੁਸੀਂ, ਇੰਨੇ ਚਿਰ ਦੇ ਭੱਜੇ ਫਿਰਦੇ ਹੋ, ਪਰ ਜਾਣ ਨਹੀਂ ਦੇਣਾ। ਇਹ ਤੈਨੂੰ ਇੱਥੋਂ ਨਿਕਲ ਜਾਏਗਾ, ਆਹ ਮੁੱਲਾਂਪੁਰ ਹੈ, ਤੈਨੂੰ ਜਾਣ ਨਹੀਂ ਦੇਣਾ, ਜੋ ਮਰਜ਼ੀ ਕਰ ਲਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਯਾਰ ਆਹ ਦੇਖੋ ਬਾਈ ਤੁਹਾਡਾ ਮਸਲਾ, ਕਹਿੰਦੇ ਸਾਨੂੰ ਸਭ ਪਤਾ, ਪੁਲਿਸ ਦੇ ਵੀ ਅਧਿਕਾਰੀ ਸਹਿਮਤ ਨੇ ਵੀ ਮਸਲਾ ਸਹੀ ਹੈ, ਪਰ ਉਹ ਕਹਿੰਦੇ ਸਾਡੀ ਡਿਊਟੀ।
ਪਰ ਇੱਥੇ ਦੀਆਂ ਜੋ ਮਾਹੌਲ ਸੀ ਜੀ ਸੁਖਵਿੰਦਰ ਜੀ, ਇੱਥੇ ਦਾ ਮਾਹੌਲ ਕੁਝ ਵੱਖਰਾ ਸੀ। ਇੱਥੇ ਤਾਂ ਨੌਜਵਾਨਾਂ ਨਾਲ ਜ਼ਬਰਦਸਤੀ ਹੋਈ, ਇੱਥੇ ਧੀਆਂ ਨਾਲ ਜ਼ਬਰਦਸਤੀ ਹੋਈ। ਪਰ ਇੱਥੇ ਨੌਜਵਾਨ ਆਇਆ ਪ੍ਰਦੀਪ ਸਿੰਘ ਸੀ ਇੱਕ ਨਿਹੰਗ ਸਿੰਘ, ਉਹਨੇ ਇੱਕ ਮੋਰਚੇ ਨੂੰ ਇੱਕ ਵੱਖਰੀ ਰੂਪ ਰੇਖਾ ਦਿੱਤੀ। ਇੱਕ ਵੀਰ ਤੁਹਾਡੇ ਪਿੱਛੇ ਖੜਾ ਵਾ, ਜਦੋਂ ਇਹ ਦਮਾਲੇ ਨੂੰ ਹੱਥ ਪਾਇਆ ਗਿਆ ਤੇ ਇਹ ਵੀਰ ਨੇ ਫਿਰ ਲਲਕਾਰੇ ਮਾਰਿਆ, ਉਹ ਤੋਂ ਬਾਅਦ ਚ ਕੁਝ ਰੂਪਰੇਖਾ ਬਦਲੀ, ਨਹੀਂ ਤੇ ਇੱਥੇ ਦਾ ਮਾਹੌਲ ਜਿਹੜਾ ਸੀ ਪੁਲਿਸ ਚੁੱਕਦੀ ਸੀ, ਨਾਲੋਂ ਨਾਲ ਲਈ ਜਾਂਦੀ।
ਦੇਖੋ ਬਾਬਾ ਜੀ, ਪ੍ਰਸ਼ਾਸਨ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਹੈ, ਅੱਗੇ ਵੀ ਆਪਾਂ ਇਹ ਗੱਲ ਕੀਤੀ ਸੀਗੀ ਵੀ ਅੱਜ ਜਿਵੇਂ ਹੁਣ ਦੋ ਅੱਜ ਆਪਾਂ ਦੇਖਿਆ ਲੁਧਿਆਣੇ ਦੋ ਇਕੱਠ ਹੋਏ ਅੱਜ, ਤੁਸੀਂ ਦੂਜਾ ਕਵਰੇਜ ਕੀਤਾ ਜਾ ਗਏ ਉੱਧਰ? ਤੁਸੀਂ ਨਹੀਂ ਗਏ, ਇੱਧਰ ਆਏ ਤੁਸੀਂ। ਪਰ ਉਹ ਵੀਡੀਓ ਵੀ ਵਾਇਰਲ ਹੋਈਆਂ, ਦੇਖੇ ਹੋਣਗੇ ਤੁਸੀਂ। ਉਹ ਉੱਥੇ ਬਕਾਇਦਾ ਸਟੇਜ ਲੱਗੀ ਹੈ, ਹਜ਼ਾਰਾਂ ਤਾਦਾਦ 'ਚ ਅੱਗੇ ਪ੍ਰਵਾਸੀ, ਉਹਨਾਂ ਜਿੱਦਾਂ ਉਦੋਂ ਕਿਹਾ ਸੀ ਵੀ ਪ੍ਰਵਾਸੀ ਲੈ ਕੇ ਆਉਂਗਾ ਲੱਖ, ਬੈਠੇ ਸੀਗੇ, ਸਟੇਜ ਲੱਗੀ ਆ, ਮਾਈਕ ਤੇ ਗੱਲਾਂ ਬਾਤਾਂ ਹੋ ਰਹੀਆਂ, ਅਨਾਉਂਸਮੈਂਟਾਂ ਹੋ ਰਹੀਆਂ, ਸਾਰੀ ਗੱਲਬਾਤ ਹੋ ਰਹੀ ਹੈ। ਦੂਜੇ ਪਾਸੇ ਜਿਹੜੇ ਪੰਜਾਬ ਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਵਾਸਤੇ ਆਏ ਆ, ਉਹ ਪਾਣੀ ਬਰਬਾਦ ਕਰਨ ਵਾਲੇ ਆ, ਉਹ ਸਟੇਜ ਲਾ ਰਹੇ ਆ। ਜਿਹੜੇ ਪਾਣੀ ਬਚਾਉਣ ਵਾਲੇ ਆ, ਉਹਨਾਂ ਨੂੰ ਕਹਿੰਦੇ ਇਕੱਠੇ ਨਹੀਂ ਹੋਣ ਦੇਣਾ।
ਇਹ ਕਿੱਥੋਂ ਦਾ ਨਿਆਂ? ਕੋਈ ਨਿਆਂ ਨਹੀਂਗਾ। ਮੈਂ ਧਰਮਕੋਟ ਤੋਂ ਚੱਲਿਆ ਤੇ ਮੇਰਾ ਘੱਟ ਤੋਂ ਘੱਟ ਜਗਰਾਵਾਂ ਤੱਕ 5 ਤੋਂ 6, 7, 8 ਨਾਕੇ ਲੱਗੇ ਹੋਏ ਸੀਗੇ, ਤਗੜੇ ਨਾਕੇ ਜਿਹੜੇ ਸੀਗੇ। ਇਹਨਾਂ ਨੂੰ ਪਿੱਛੇ ਕੇ ਰੋਕਿਆ ਨਹੀਂ ਆ। ਹੁਣ ਮੁਲਾਜ਼ਮ ਵੀ ਸਾਰੇ ਜਾਣਦੇ ਆ, ਕਹਿੰਦੇ ਪਿੱਛਾਂ ਲਿਆ ਕੇ ਫੋਨ ਕਰਤਾ, ਜਿਨ੍ਹਾਂ ਮੈਨੂੰ ਪਤਾ ਸਾਨੂੰ ਮੁਲਾਜ਼ਮ ਦੱਸਿਆ ਕਿ ਪਿੱਛੋਂ ਤੇਰੇ ਬਾਰੇ ਫੋਨ ਆ ਗਿਆ ਸੀ ਵੀ HR ਗੱਡੀ ਆਉਂਦੀ ਵੀ ਪੀਪੀ ਵਿੱਚ ਆਉਂਦਾ ਪਿਆ ਉਹਦੇ। ਹਾਂ, ਤੇ ਮੈਂ ਸੁੱਖ ਹੀ ਮਿਲੇ ਆ, ਉਹ ਜਿਵੇਂ ਦੱਸਿਆ ਅਸੀਂ ਚਾਹ ਕਹੀ ਆ, ਅਜੇ ਪਿਸ਼ਾਬ ਕੀਤਾ ਵੀ ਨਹੀਂ ਗਿਆ, ਗੱਡੀਆਂ ਖੜ ਗਈਆਂ। ਘੱਟ ਤੋਂ ਘੱਟ 40 ਤੋਂ 50 ਮੁਲਾਜ਼ਮ ਸੀਗੇ ਜਿਨ੍ਹਾਂ ਨੇ ਸਾਨੂੰ ਆ ਘੇਰਿਆ ਉੱਥੇ ਆ ਕੇ।
ਇਹ ਅੱਜ ਦਾ ਮਾਹੌਲ ਇਹਦਾ ਲੱਗਦਾ ਸੀ, ਲੱਖੇ ਬਾਈ ਦੀ ਗੱਡੀ ਭੰਨ ਦਿੱਤੀ ਗਈ ਆ, ਲੱਖੇ ਬਾਈ ਨੂੰ ਹਰਾਸ ਵੀ ਬਹੁਤ ਕੀਤਾ ਗਿਆ, ਗੱਡੀ ਵੀ ਭੰਨੀ ਗਈ।
ਨਹੀਂ ਦੇਖੋ, ਬਿਲਕੁਲ ਬਹੁਤ ਗਲਤ ਹੈ ਪੁਲਿਸ ਨੇ ਜਿਹੜਾ ਵਰਤਾਰਾ ਲੱਖੇ ਪ੍ਰਤੀ ਵਰਤਿਆ, ਬਹੁਤ ਗਲਤ ਹੈ। ਲੱਖਾ ਯਾਰ ਸਮਗਲਰ ਹੈ, ਲੱਖਾ ਚਿੱਟਾ ਵੇਚਦਾ, ਮੈਨੂੰ ਦੱਸੋ ਹੈ ਅਸੀਂ ਸਮਗਲਰ ਹਾਂ, ਹਾਰਡਕੋਰ ਕ੍ਰਿਮੀਨਲ ਹਾਂ ਮੈਂ? ਤੁਸੀਂ 40 50 100 ਬੰਦਾ ਆ ਕੇ ਸਾਨੂੰ ਚੱਕਣ ਲਈ ਆ ਕੇ ਘੇਰਾ ਪਾ ਲਿਆ ਹੈ, ਅਸੀਂ ਕਿੱਦਾਂ ਕੀ ਅਸੀਂ ਐ? ਲੱਖਾ ਵੀ ਆ ਗਿਆ, ਮੈਨੂੰ ਲੱਗ ਰਿਹਾ ਬਾਈ ਲੱਖਾ ਆ ਗਿਆ। ਤੇ ਇਸ ਲਈ ਚਲੋ ਲੋਕਾਂ ਦਾ ਜਾਣਾ ਜਾਇਜ਼ ਹੈ ਕਿਉਂਕਿ ਬਹੁਤ ਵੱਡਾ ਨਾਮ ਹੈ ਇਸ ਸਮੇਂ ਉਹਦਾ, ਪਿਆਰ ਕਰਦੇ ਨੇ ਪੰਜਾਬ ਵਾਲੇ, ਪਰ ਆ ਗਿਆ ਸਹੀ ਸਲਾਮਤ, ਚੜ੍ਹਦੀ ਕਲਾ। ਜਦੋਂ ਉਹ ਅਕਾਲ ਪੁਰਖ ਦੀ ਕਿਰਪਾ ਵਾਲ ਨਹੀਂ ਵਿੰਗਾ ਹੁੰਦਾ, ਉਹ ਮਹਾਰਾਜ ਨਾਲ ਹੈ। ਇੱਥੋਂ ਦੱਸ ਰਿਹਾ ਵੀ ਉਹ ਮਹਾਰਾਜ ਨਾਲ ਹੈ, ਪੰਜਾਬ ਨਾਲ ਹੈ, ਪੰਜਾਬ ਦੇ ਲੋਕ ਨਾਲ ਨੇ।
ਉਹ ਇੰਡਸਟਰੀ ਕਰ ਰਹੀ ਆ, ਉਹਨੂੰ ਬਚਾਉਣ ਦੀ ਖਾਤਰ ਹੋ ਰਿਹਾ ਸਾਰਾ।
ਬਿਲਕੁਲ ਬਿਲਕੁਲ ਬਿਲਕੁਲ, ਇੰਡਸਟਰੀ ਨੂੰ ਬਚਾਉਣ ਲਈ। ਦੇਖੋ ਤੁਸੀਂ, ਇੰਡਸਟਰੀ ਨੂੰ ਬਚਾਇਆ ਜਾ ਰਿਹਾ, ਜਿਹੜੇ ਬਾਹਰਲੇ ਪ੍ਰਵਾਸੀ ਨੇ ਉਹਨਾਂ ਨੂੰ ਤਾਂ ਸੇਵ ਕੀਤਾ ਜਾ ਰਿਹਾ, ਜਿਵੇਂ ਬਾਈ ਨੇ ਦੱਸਿਆ ਉਹਨਾਂ ਦੀਆਂ ਸਟੇਜਾਂ ਲਵਾਈਆਂ ਜਾ ਰਹੀਆਂ ਤੇ ਸਾਡੇ ਗਲੇ ਘੁੱਟੇ ਜਾ ਰਹੇ। ਕਿੱਡੀ ਗਲਤ ਗੱਲ ਹੈ।
ਅਗਲੀ ਕੀ ਰਣਨੀਤੀ ਪਤਾ ਲੱਗ ਗਿਆ ਹੁਣ ਜੋ ਲੀਕੀ ਗਈ ਆ?
ਨਹੀਂ ਬਾਈ, ਹਜੇ ਮੈਂ ਤਾਂ ਮਿਲਿਆ ਵੀ ਨਹੀਂ ਆ ਕੇ, ਬਸ ਜਦੀ ਮੀਡੀਆ ਲਾ ਕੇ ਤੇ ਬਸ ਬਾਈ ਹੈਲੋ ਹੋਈ ਆ।
ਪ੍ਰਸ਼ਾਸਨ ਦੀ ਕਾਰਵਾਈ ਹੈ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਬਹੁਤ ਘਟੀਆ ਹਰਕਤ ਹੈ, ਐਦਾਂ ਨਹੀਂ ਕਰਨਾ ਚਾਹੀਦਾ। ਮੰਨ ਲਓ ਅੱਜ ਲੋਕ ਆ ਜਾਂਦੇ ਇੱਥੇ, ਪ੍ਰੋਟੈਸਟ ਹੁੰਦਾ, ਚੰਗੀ ਗੱਲ ਸੀ ਯਾਰ, ਇਹ ਕੋਈ ਮਾੜੀ ਗੱਲ ਸੀ? ਕੋਈ ਮਾੜੇ ਕੰਮ ਲਈ ਆ? ਇਸ ਲਈ ਇਹ ਚੀਜ਼ ਗਲਤ ਹੈ।
ਧੰਨਵਾਦ ਜੀ, ਫਿਰ ਆਪਾਂ ਗੱਲਬਾਤ ਕਰਾਂਗੇ। ਇਸ ਟਾਈਮ ਲੱਖਾ ਬਾਈ, ਲੱਖਾ ਸਿੰਘ ਸਿਧਾਣਾ ਜਿਹੜਾ ਕਿ ਇੱਥੇ ਪਹੁੰਚ ਚੁੱਕੇ ਆ। ਇਸ ਟਾਈਮ ਤਸਵੀਰਾਂ ਤੁਸੀਂ ਵੇਖ ਰਹੇ ਹੋ ਲੱਖੇ ਦੇ ਪਹੁੰਚਣ ਤੋਂ ਜੋ ਜੈਕਾਰਿਆਂ ਦੀਆਂ ਗੂੰਜਾਂ ਆਈਆਂ ਇੱਥੇ। ਲੱਖਾ ਸਿੰਘ ਸਟੇਜ ਤੇ ਪਹੁੰਚ ਚੁੱਕਾ ਵਾ, ਇਸ ਟਾਈਮ ਦੇ ਉੱਤੇ ਰਿਹਾਈ ਹੋ ਚੁੱਕੀ ਆ। ਤਸਵੀਰ ਤੁਸੀਂ ਸਾਹਮਣੇ ਜਿਹੜੀ ਦੇਖ ਰਹੇ ਹੋ ਲੱਖੇ ਦੀ, ਉਹ ਸਟੇਜ ਤੋਂ ਤਸਵੀਰ ਆ। ਤਕਰੀਬਨ ਹੀ ਥੋੜੀ ਦੇਰ ਪਹਿਲਾਂ ਇੱਕ ਐਲਾਨ ਕੀਤਾ ਗਿਆ ਕਿ ਲੱਖਾ ਥੋੜੀ ਦੇਰ ਤੱਕ ਇੱਥੇ ਪਹੁੰਚੂਗਾ। ਹੁਣ ਲੱਖਾ ਸਿੰਘ ਸਿਧਾਣਾ ਸਟੇਜ।